ਇੱਥੇ ਚੰਡੀਗੜ੍ਹ ਦੀਵਾਨ ਲਾਉਣ ਤੋਂ ਬਾਅਦ ਕਹਿਣ ਲੱਗੇ ਵੀ ਅਸੀਂ ਭੀਮਤਾਲ ਨੂੰ ਜਾਣਾ ਹੁਣ। ਨੈਣੀਤਾਲ ਤੋਂ ਅੱਗੇ ਹੈ 25 ਕੁ ਮੀਲ ਭੀਮਤਾਲ। ਉੱਥੇ ਪਤਾ ਲੱਗਿਆ ਰਾਹ ਵਿੱਚ ਮੁਰਾਦਾਬਾਦ, ਤਾਂ ਉੱਥੇ ਰੋਕਣ ਦਾ ਬੰਦੋਬਸਤ ਕਰਨ ਵਾਸਤੇ ਪਹਿਲਾਂ ਆ ਕੇ ਸਮਾਂ ਲੈ ਗਏ ਤੇ ਮਹਾਰਾਜ ਜੀ ਮੁਰਾਦਾਬਾਦ ਠਹਿਰ ਗਏ। ਤੇ ਉਹਨਾਂ ਨੇ ਸਰਦਾਰ ਚੰਨਣ ਸਿੰਘ, ਸਰਜੀਤ ਸਿੰਘ ਵਗੈਰਾ ਹੋਰ ਪ੍ਰੇਮੀ ਸੀਗੇ, ਉਹਨਾਂ ਨੇ ਮਹਾਰਾਜ ਜੀ ਨੂੰ ਇੱਕ ਕੋਠੀ ਵਧੀਆ ਸੀ, ਮਹੱਲ ਜਿਹਾ, ਰਾਜਾ ਰਮੇਸ਼ ਕੁਮਾਰ ਸਾਹੂ ਸੀ ਉੱਥੇ ਕੋਟਦੁਆਰ ਦਾ, ਉਹਦੀ ਕੋਠੀ 'ਚ ਉਤਾਰਤਾ। ਸੇਵਾ ਸੰਗਤਾਂ ਨੇ ਕੀਤੀ, ਦਰਸ਼ਨ ਕੀਤੇ, ਬੜੀਆਂ ਖੁਸ਼ੀਆਂ ਹੋਈਆਂ ਸਾਰਿਆਂ ਦੇ ਉੱਤੇ। ਇੱਥੋਂ ਸਵੇਰ ਨੂੰ ਚੱਲੇ ਸੀ, ਉੱਥੇ ਜਾ ਰਹੇ ਦੁਪਹਿਰ ਵੇਲੇ। ਜਦੋਂ ਹੇਠਾਂ ਸਰਜੀਤ ਸਿੰਘ ਆਇਆ, ਉਹ ਸਾਹੂ ਸਾਹਿਬ ਕੋਠੀ ਤੋਂ ਬਾਹਰ ਨਿਕਲਿਆ, ਕਹਿੰਦੇ ਸਾਹੂ ਸਾਹਿਬ ਤੇਰੇ ਘਰ ਭਗਵਾਨ ਆਇਆ ਹੋਇਆ, ਮੰਗ ਲੈ ਕੀ ਮੰਗਦਾ, ਅੱਜ ਨਾ ਸੁੱਕਾ ਰਹਿ ਜੀ। ਕਹਿੰਦਾ ਸੱਚ? ਕਹਿੰਦਾ ਹਾਂ। ਉਸੇ ਵੇਲੇ ਰਾਣੀ ਨੂੰ ਕਹਿਣ ਲੱਗਿਆ ਵੀ ਇਸ਼ਨਾਨ ਕਰ ਜਲਦੀ। ਇਸ਼ਨਾਨ ਕਰਿਆ ਤੇ ਮਰਿਆਦਾ ਪੁਰਸ਼ੋਤਮ ਸੀਗੇ, ਅਸੀਂ ਤਾਂ ਐਵੇਂ ਠਾਹ ਸੋਟਾ ਮਾਰਦੇ ਆ ਨਾ, ਜਿਹੜੇ ਮਰਿਆਦਾ ਵਾਲੇ ਬੰਦੇ ਆ ਉਹ ਨਹੀਂ ਕਰਦੇ। ਉਸ ਵੇਲੇ ਪ੍ਰਸ਼ਾਦ ਲਿਆ, ਬਾਗ ਦੇ ਵਿੱਚੋਂ ਘਾਹ ਪਟਾਇਆ, ਆਪ ਲਿਆਏ ਪੱਟ ਕੇ ਦੋਵੇਂ ਜਣੇ। ਉਹ ਹੱਥਾਂ 'ਚ ਘਾਹ ਫੜਿਆ ਤੇ ਮਹਾਰਾਜ ਤੋਂ ਇਜਾਜ਼ਤ ਲੈ ਕੇ ਜਦੋਂ ਮਹਾਰਾਜ ਚੱਲਣ ਲੱਗੇ ਉਸ ਵੇਲੇ ਇਜਾਜ਼ਤ ਮਿਲੀ ਵੀ ਚੰਗਾ ਲੈ ਆਓ ਉਹਨਾਂ ਨੂੰ। ਉਸ ਵੇਲੇ ਉੱਤੇ ਜਿਹੜਾ ਉੱਪਰਲੀ ਬਿਲਡਿੰਗ ਸੀ ਦੂਸਰੀ ਪਹਿਲੀ ਮੰਜ਼ਿਲ, ਉਹਦੇ 'ਚ ਚਲੇ ਗਏ ਤੇ ਉੱਥੇ ਉਹਨਾਂ ਨੇ ਘਾਹ ਮੂੰਹ ਵਿੱਚ ਪਾਇਆ ਹੋਇਆ ਦੋਹਾਂ ਨੇ। ਘਾਹ ਮੂੰਹ ਵਿੱਚ ਪਾਉਣ ਦਾ ਮਤਲਬ ਹੁੰਦਾ ਵੀ ਮੈਂ ਅੱਤ ਅਧੀਨ ਹੋ ਕੇ ਤੇਰੇ ਦਰ ਤੇ ਆਇਆ, ਹੁਣ ਮੈਨੂੰ ਕੋਈ ਥਾਂ ਨਹੀਂ ਹੈ ਜਿੱਥੇ ਮੈਂ ਹੋਰ ਤੈਨੂੰ ਛੱਡ ਕੇ ਜਾਵਾਂ, ਜਾਂ ਇਹ ਸਮਝ ਲਓ ਕਿ ਮੈਂ ਗਊ ਹਾਂ ਤੁਹਾਡੀ। ਅੱਤ ਨਿਮਰਤਾ ਦੇ ਨਾਲ ਮਹਾਰਾਜ ਜੀ ਦੇ ਆਏ ਤੇ ਮਹਾਰਾਜ ਨੇ ਜਦ ਦੇਖਿਆ ਕਹਿਣ ਲੱਗੇ ਪ੍ਰੇਮੀਓ ਕੌਣ ਹੋ, ਕੌਣ ਇਹ? ਕਹਿੰਦੇ ਮਹਾਰਾਜ ਇਹ ਰਮੇਸ਼ ਕੁਮਾਰ ਸਾਹੂ ਹੈ, ਇਹਦੀ ਉਹ ਕੋਠੀ 'ਚ ਆਪਣਾ ਉਤਾਰਾ ਹੋਇਆ ਹੈ। ਦੇਖ ਕੇ ਮੁਸਕਰਾਉਣ ਲੱਗ ਗਏ। ਕੁਛ ਉਹਨਾਂ ਦੀ ਮਰਿਆਦਾ ਤੋਂ ਪ੍ਰਸੰਨ ਹੋ ਗਏ, ਕੁਛ ਉਹਨਾਂ ਦੀ ਭਾਵਨਾ ਜਿਹੜੀ ਸੀ ਦਿਲ ਦੀ ਉਹ ਵੀ ਅੰਦਰੋਂ ਬੁੱਝ ਲਈ ਵੀ ਇਹ ਤਾਂ ਸੱਚੇ ਦਿਲ ਨਾਲ ਆਏ ਨੇ। ਨਾਲ ਉਹਨਾਂ ਨੇ ਕਿਹਾ, ਕਹਿੰਦੇ ਮਹਾਰਾਜ ਇਹ ਸੇਵਾ ਬਹੁਤ ਕਰਦੇ ਨੇ, ਬੜੇ ਸਾਧੂ ਇਹਨਾਂ ਕੋਲ ਆਉਂਦੇ ਨੇ, ਦਿਨ ਰਾਤ ਆਉਂਦੇ ਨੇ ਤੇ ਸਭ ਦੀ ਸੇਵਾ ਕਰਦੇ ਨੇ। ਮਹਾਰਾਜ ਕਹਿਣ ਲੱਗੇ ਅੱਛਾ ਸਾਹੂ ਸਾਹਿਬ ਦੱਸੋ ਕੀ ਤੁਹਾਡਾ ਮਨੋਰਥ? ਕਹਿਣ ਲੱਗੇ ਮਹਾਰਾਜ 25 ਸਾਲ ਪਹਿਲਾਂ ਇੱਕ ਲੜਕੀ ਹੋਈ ਸੀ, ਉਹਦੇ ਬਾਅਦ ਕੋਈ ਔਲਾਦ ਨਹੀਂ ਹੋਈ ਤੇ ਅਸੀਂ ਉਹਦੇ ਸਾਡੇ ਮਨ ਚੋਂ ਖਿਆਲ ਨਹੀਂ ਜਾਂਦਾ, ਉਹਦੇ ਵਾਸਤੇ ਆਪਦੇ ਦਰਬਾਰ 'ਚ ਹਾਜ਼ਰ ਹੋਇਆ। ਮਹਾਰਾਜ ਕਹਿੰਦੇ ਕੋਈ ਯਤਨ ਵੀ ਕਰਿਆ ਪਹਿਲਾਂ? ਕਿਉਂਕਿ ਆਦਮੀ ਜਦ ਯਤਨ ਨਹੀਂ ਕਰਦਾ, ਉਲਟੇ ਯਤਨ ਤਾਂ ਬਥੇਰੀ ਦੁਨੀਆ ਕਰਦੀ ਹੈ, ਸਿੱਧੇ ਨਹੀਂ ਕਰਦੀ, ਉਲਟੇ ਹੀ ਕਰਦੇ ਆ। ਬੇਗਾਨਾ ਪੁੱਤਰ ਮਾਰ ਕੇ ਉਹਦੇ ਖੂਨ ਚੜਾਉਣਾ ਬੜਾ ਮਾੜਾ ਕੰਮ ਹੈ ਇਹ। ਦੂਜੇ ਦੇ ਪੁੱਤਰ ਨੂੰ ਮਾਰ ਦੇਣਾ, ਕੇਸ ਵੱਢ ਲੈਣੇ, ਬੜੇ ਕੰਮ ਚੱਲਦੇ ਨੇ ਇਹ। ਮੰਤਰ ਕਰਾ ਦੇਣੇ, ਅਗਲੇ ਦਾ ਘਰ ਬਿਠਾ ਦੇਣਾ ਤੇ ਆਪਣਾ ਆਬਾਦ ਕਰ ਲੈਣਾ। ਇਦੋਂ ਬੜਾ ਪਾਪ ਦੁਨੀਆ 'ਚ ਨਹੀਂ। ਜਿਹੜਾ ਕਰਦਾ ਉਹਦੇ ਨਾਲੋਂ ਵੱਡਾ ਪਾਪੀ ਕੋਈ ਨਹੀਂ ਹੈ। ਨਰਕਾਂ 'ਚ ਗਲਦੇ ਨੇ ਦੋਏ। ਸੋ ਉਸ ਵੇਲੇ ਇਹ ਕਹਿਣ ਲੱਗੇ, ਮਹਾਰਾਜ ਅਸੀਂ ਜਗਰਾਤੇ ਸਾਧੂਆਂ ਦੇ ਬਹੁਤ ਕਰਾਏ ਨੇ, ਦਾਨ ਦਿੱਤਾ, ਬੜਾ ਬੜਾ ਦਾਨ ਦਿੰਦੇ ਹਾਂ, ਹਜ਼ਾਰਾਂ ਰੁਪਏ ਦਾਨ ਦਿੰਦੇ ਹਾਂ। 68 ਤੀਰਥਾਂ ਦੇ ਉੱਤੇ ਮੈਂ ਵਿਧੀ ਪੂਰਵਕ ਇਸ਼ਨਾਨ ਕਰਕੇ ਦਾਨ ਦਿੱਤੇ ਨੇ, ਮੇਰੀ ਝੋਲੀ 'ਚ ਖੈਰ ਨਹੀਂ ਪਈ ਹਾਲ ਤੱਕ, 25 ਸਾਲ ਲੰਘ ਗਏ। ਮਹਾਰਾਜ ਕਹਿੰਦੇ ਭਗਤੀ ਵੀ ਕਰਦੇ ਹੋ? ਕਹਿੰਦੇ ਹਾਂ ਮਹਾਰਾਜ, ਮੈਂ ਉਪਾਸਨਾ ਕਰਦਾ। ਕਹਿਣ ਲੱਗੇ ਅੱਛਾ, ਦੇਣ ਵਾਲਾ ਤਾਂ ਹੈ ਭਾਈ ਗੁਰੂ ਨਾਨਕ ਸਾਹਿਬ, ਸਾਧੂ ਦੀ ਤਾਂ ਦੁਆ ਹੁੰਦੀ ਹੈ, ਦੇਣਾ ਮਾਲਕ ਨੇ ਹੈ। ਐਂ ਕਰ, ਜਿੱਥੇ ਤੈਂ ਵਿਸ਼ਨੂੰ ਜੀ ਦੀ ਤਸਵੀਰ ਰੱਖੀ ਹੋਈ ਹੈ ਨਾ, ਉੱਥੇ ਗੁਰੂ ਨਾਨਕ ਸਾਹਿਬ ਦੀ ਰੱਖ ਲੈ। ਇਹ ਜਿਹੜੀਆਂ ਟੱਲੀਆਂ ਤੂੰ ਵਜਾ ਕੇ ਭੋਗ ਵਗੈਰਾ ਲਾਉਣਾ ਹੈ, ਉਹ ਗੁਰੂ ਨਾਨਕ ਸਾਹਿਬ ਦੀ ਪ੍ਰਤਿਮਾ ਨੂੰ ਹੀ ਲਾ ਲਿਆ ਕਰੀਂ। ਫਕੀਰ ਦੀ ਹੁੰਦੀ ਹੈ ਦੁਆ। ਅਸੀਂ ਵੀ ਦਰਵਾਜ਼ੇ ਤੇ ਖੜਾਂਗੇ ਤੇਰੇ ਨਾਲ, ਤੂੰ ਵੀ ਖੜ, ਆਪਾਂ ਦੋਏ ਅਰਦਾਸ ਕਰਾਂਗੇ। ਕੋਈ ਨਹੀਂ ਮਹਾਰਾਜ, ਐਸੇ ਨਹੀਂ ਕਿਸੇ ਨੂੰ ਨਿਰਾਸ਼ ਨਹੀਂ ਮੋੜਿਆ ਕਰਦੇ, ਹੋ ਜਾਏਗਾ ਤੇਰੇ ਪੁੱਤਰ। ਬਚਨ ਹੋ ਗਿਆ। ਬਚਨ ਜਿਹੜੇ ਪ੍ਰਵਾਨ ਮਹਾਤਮਾ ਹੁੰਦੇ ਨੇ, ਅਭੇਦ ਅਵਸਥਾ ਦੇ ਹੁੰਦੇ ਨੇ, ਉਹਨਾਂ ਦੇ ਬਾਰੇ ਬਾਣੀ ਵਿੱਚ ਇਸ ਤਰ੍ਹਾਂ ਨਾਲ ਆਉਂਦਾ। ਮੰਨੇ ਵਾਹਿਗੁਰੂ ਕੀਤਾ ਆਪਣੇ ਸੰਤਾਂ ਦਾ, ਮੰਨੇ ਵਾਹਿਗੁਰੂ ਕੀਤਾ ਆਪਣੇ ਸੰਤਾਂ ਦਾ, ਮੰਨੇ ਵਾਹਿਗੁਰੂ ਕੀਤਾ ਆਪਣੇ ਸੰਤਾਂ ਦਾ, ਮੰਨੇ ਵਾਹਿਗੁਰੂ ਕੀਤਾ ਆਪਣੇ ਸੰਤਾਂ ਦਾ। ਆਪਣੇ ਸੰਤਾਂ ਦਾ ਕੀਤਾ ਆਪਣੇ ਆਪਣੇ ਸੰਤਾਂ ਦਾ ਕੀਤਾ, ਆਪਣੇ ਸੰਤਾਂ ਦਾ, ਆਪਣੇ ਸੰਤਾਂ ਦਾ, ਆਪਣੇ ਸੰਤਾਂ ਦਾ। ਮੰਨੇ ਵਾਹਿਗੁਰੂ ਨੇ ਕੀਤਾ ਆਪਣੇ ਸੰਤਾਂ, ਮੰਨੇ ਵਾਹਿਗੁਰੂ ਨੇ ਕੀਤਾ ਆਪਣੇ ਸੰਤਾਂ ਦਾ। ਜੋ ਕੁਛ ਕਰੇ ਸੋਈ ਪ੍ਰਭ ਮਾਨੇ, ਰਾਮ ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਜੋ ਕੁਛ ਕਰੇ ਸੋਈ ਪ੍ਰਭ ਮਾਨੇ, ਓਏ ਰਾਮ ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ। ਮੇਰੇ ਰਾਮ ਹਰ ਸੰਤਾਂ ਜੇਵੜ ਨਾ ਕੋਈ, ਭਗਤਾਂ ਬਣ ਆਈ ਪ੍ਰਭ ਆਪਣੇ ਜਲ ਥਲ ਮਹੀਅਲ ਸੋਈ। ਕਹਿੰਦੇ ਹੋ ਜੂਗਾ। ਅਗਲੇ ਸਾਲ ਇਹ ਉਸ ਦੇ ਪੁੱਤਰ ਹੋ ਗਏ। ਬੇਅੰਤ ਮਿਸਾਲਾਂ ਨੇ ਜਿੱਥੇ ਮਹਾਂਪੁਰਸ਼ਾਂ ਗੁਰੂ ਨਾਨਕ ਕਹਿਣ ਲੱਗੇ, ਇਹ ਤਾਂ ਮੰਗ ਗੁਰੂ ਘਰ ਦੇ ਕੁੱਤਿਆਂ ਵਿੱਚ ਵੀ ਹੈ, ਉਹ ਵੀ ਪੂਰੇ ਕਰ ਸਕਦੇ ਨੇ। ਇੱਕ ਵਾਰੀ ਇੱਕ ਬੀਬੀ ਸੀ ਰਾਮਪੁਰ ਦੀ, ਜਦ ਮੈਂ ਪਟਿਆਲੇ ਰਹਿੰਦਾ, ਸਾਡੇ ਪੜੋਸ 'ਚ ਨੇੜੇ ਹੀ ਰਹਿੰਦੇ ਸੀ। ਉਹਨੇ ਜਾ ਕੇ ਸੁੱਖ ਲਿਆ ਉੱਥੇ ਡੇਰਾ ਬਾਬਾ ਜੱਸਾ ਸਿੰਘ ਦੇ ਕੁੱਤੇ ਰਹਿੰਦੇ ਹੁੰਦੇ, ਬਾਬਾ ਨੰਦ ਸਿੰਘ ਸੀਗੇ ਉੱਥੇ ਮਹਾਤਮਾ, 300-400 ਕੁੱਤਾ ਰਹਿੰਦਾ ਸੀ ਉੱਥੇ। ਉਹਨੇ ਜਾ ਕੇ ਸੁੱਖ ਲਿਆ, ਬਾਬਾ ਮੇਰਾ ਕੰਮ ਹੋ ਜਾਏ, ਪਤਾ ਨਹੀਂ ਨੌਕਰੀ ਦਾ ਸੀ, ਤਰੱਕੀ ਦਾ ਸੀ ਘਰ ਵਾਲੇ ਜੀ ਦਾ, ਤੇ ਮੈਂ ਤੇਰੇ ਕੁੱਤਿਆਂ ਨੂੰ ਬਣਾ ਕੇ ਲਿਆਵਾਂ। ਉਹ ਮਹਾਰਾਜ ਨੇ ਸੁਣ ਲਈ, ਗੁਰੂ ਘਰ ਦੇ ਹਰ ਵਕਤ ਉੱਥੇ ਰਹਿੰਦੇ ਸੀ ਤੇ ਬਾਬਾ ਜੀ ਉਹਨਾਂ ਨੂੰ ਮਾਰ ਨਹੀਂ ਸੀ ਦਿੰਦੇ। ਉਹ ਲੈ ਕੇ ਜਾਇਆ ਕਰੇ, ਬੜਾ ਵੱਡਾ ਭਾਂਡਾ ਸੀ, ਉਹ ਭਰ ਲੈਣਾ, ਸਿਰ ਤੇ ਚੱਕ ਕੇ ਜਾਇਆ ਕਰੇ। ਇੱਕ ਵਾਰੀ ਅਸੀਂ ਪੁੱਛਿਆ ਵੀ ਇਹ ਕੀ ਲੈ ਕੇ ਜਾਂਦੀ ਹੈ? ਕਹਿੰਦੀ ਮੈਂ ਕੁੱਤਿਆਂ ਵਾਸਤੇ ਲੈ ਕੇ ਜਾਂਦੀ ਹੁੰਦੀ ਹਾਂ, ਉਹਦੇ ਮੇਰੇ ਤੇ ਦਇਆ ਹੋਈ ਸੀ। ਗੁਰੂ ਘਰ ਦੇ ਅੰਦਰ ਤੁਸੀਂ ਚਰਨ ਧੂੜ ਲਾ ਲਓ ਮੱਥੇ ਨਾਲ, ਉਹ ਵੀ ਪ੍ਰਾਪਤ ਹੋ ਜਾਂਦਾ ਜੋ ਕੁਛ ਲੈਣਾ। ਸਾਡੀ ਸ਼ਰਧਾ ਨਹੀਂ, ਅਸੀਂ ਤਾਂ ਖਚਰੇ ਆ। ਇੱਥੇ ਅਰਦਾਸ ਕਰ ਲਈ ਨੇ ਬੀਬੀ ਨੇ ਵੀ ਮੇਰੇ ਪੁੱਤਰ ਹੋ ਜਾਏ, ਮੈਂ ਤਾਂ ਇਹ ਕਹਿੰਦਾ ਅਰਦਾਸ ਕਰ।
ਅਰਦਾਸ ਕਰੀ, ਪੁੱਤਰ ਹੋ ਗਿਆ, ਮੈਲਾ ਜਿਹਾ 5 ਰੁਪਈਏ ਦਾ ਨੋਟ ਲਈ ਫਿਰੇ। ਆ ਬੀਬੀ ਜੀ ਪੈਸੇ ਲੈ ਲਓ। ਇਹ ਕਹਿੰਦੇ ਕੀ ਹੈ? ਕਹਿੰਦੀ ਮੈਨੂੰ ਪੁੱਤਰ ਮਿਲਿਆ ਇੱਥੋਂ। ਕਹਿੰਦੀ 5 ਰੁਪਈਆਂ 'ਚ ਮਿਲ ਗਿਆ। ਭਈ ਤੇਰੇ ਮਨ 'ਚ ਕੋਈ ਸ਼ਰਧਾ ਚਾਹੀਦੀ ਆ, ਪੁੱਤਰ ਲੱਖਾਂ ਦਾ ਮਿਲਿਆ, ਤੂੰ ਗੁਰੂ ਨਾਲ ਮਖੌਲ ਕਰਦੀ ਹੈ, ਤੂੰ ਸੇਵਾ ਕਰ, ਕੋਈ ਹੋਰ ਗੱਲ ਕਰ, 5 ਰੁਪਈਏ ਨੂੰ ਪੁੱਤਰ ਲੈ ਕੇ ਰਾਹ ਪਈ। ਇਹ ਦੁਰਭਾਵਨਾ ਹੁੰਦੀ ਹੈ। ਉਹਦਾ ਆਦਮੀ ਵਿਕ ਜਾਂਦਾ ਵੀ ਮੇਰੀ ਗੁਰੂ ਨੇ ਮੰਨ ਲਈ, ਹੁਣ ਮੈਂ ਗੁਰੂ ਦਾ ਹੋ ਜਾਣਾ, ਬੜਾ ਭਾਰਾ ਮੇਰਾ ਸੰਕਟ ਦੂਰ ਕਰਤਾ ਗੁਰੂ ਨੇ, ਮੇਰੀ ਬਿਮਾਰੀ ਦੂਰ ਕਰਤੀ, ਹੁਣ ਮੈਂ ਗੁਰੂ ਦਾ ਦਰ ਨਹੀਂ ਛੱਡਣਾ। ਅਸੀਂ ਕਹੇ ਜਿਹੇ ਹਾਂ, ਬਿਮਾਰੀ ਦੂਰ ਹੋ ਜਾਂਦੀ, ਉਹਦੇ ਨੱਠ ਜਾਂਦੇ ਨੇ ਇੱਥੋਂ, ਮੈਂ ਤਾਂ ਜੀ ਹੋ ਗਿਆ ਰਾਜੀ ਚੱਲਿਆ। ਇਹ ਗੱਲ ਗਲਤ ਹੋਇਆ ਕਰਦੀ। ਸੋ ਗੁਰੂ ਨਾਨਕ ਕਹਿਣ ਲੱਗੇ, ਰਾਜਨ ਕੋਈ ਗੱਲ ਨਹੀਂ, ਆਹ ਲੈ 2 ਇਲਾਇਚੀਆਂ ਤੇ ਇੱਕ ਲੌਂਗ ਦੇਤਾ, ਕਹਿੰਦੇ ਰਾਣੀ ਨੂੰ ਦੇ ਦੀ, ਤੈਨੂੰ ਦਾਤ ਮਿਲ ਜੂ ਪੁੱਤਰ ਦੀ, ਪਰ ਇੱਕ ਕੰਮ ਕਰੀ। ਇਸ ਤਰ੍ਹਾਂ ਕਹਿੰਦੇ ਨੇ, ਤੈਨੂੰ ਦਾਤ ਪੁੱਤਰ ਦੀ ਮਿਲ ਜੂ, ਸਤਨਾਮ ਜਪੀ ਵਾਹਿਗੁਰੂ। ਦਾਤ ਪੁੱਤਰ ਦੀ ਮਿਲ, ਸਤਨਾਮ ਜਪੀ ਵਾਹਿਗੁਰੂ। ਤੈਨੂੰ ਦਾਤ ਪੁੱਤਰ ਦੀ ਬਈ ਮਿਲੇ, ਸਤਨਾਮ ਜਪੀ ਵਾਹਿਗੁਰੂ। ਦਾਤ ਪੁੱਤਰ ਦੀ ਮਿਲ ਜੂ, ਸਤਨਾਮ ਜਪੀ ਵਾਹਿਗੁਰੂ। ਮੇਰੇ ਪਿਆਰੇ ਬਈ ਸਤਨਾਮ ਜਪੀ ਵਾਹਿਗੁਰੂ, ਪਿਆਰੇ ਸਤਨਾਮ ਜਪੀ ਵਾਹਿਗੁਰੂ। ਮੇਰੇ ਪਿਆਰੇ ਬਈ ਸਤਨਾਮ ਜਪੀ ਵਾਹਿਗੁਰੂ, ਪਿਆਰੇ ਸਤਿਨਾਮ ਜਪੀ ਵਾਹਿਗੁਰੂ। ਤੈਨੂੰ ਦਾਤ ਪੁੱਤਰ ਦੀ ਮਿਲ ਜੂ, ਤੈਨੂੰ ਦਾਤ ਪੁੱਤਰ ਦੀ ਮਿਲ ਜੂ, ਤੈਨੂੰ ਦਾਤ ਪੁੱਤਰ ਦੀ ਮਿਲ ਜੂ।